Firozpur ਵਿੱਚ ਫੂਡ ਸੇਫਟੀ ਵਿਭਾਗ ਨੇ ਰਾਜਸਥਾਨ ਦੇ ਸ਼੍ਰੀ ਗੰਗਾ ਨਗਰ ਤੋਂ ਸ਼੍ਰੀ ਅੰਮ੍ਰਿਤਸਰ ਜਾ ਰਹੇ ਵੱਖ-ਵੱਖ ਕੰਪਨੀਆਂ ਦੇ ਬਿਨਾਂ ਲੇਬਲ ਵਾਲਾ desi ਘਿਓ ਅਤੇ ਮਾਸਟਰ ਆਇਲ ਫੜਿਆ ਅਤੇ ਲਏ ਗਏ ਸੈਂਪਲ। ਸਿਹਤ ਵਿਭਾਗ ਦੇ ਇੰਸਪੈਕਟਰ ਨੇ ਦੱਸਿਆ ਕਿ ਗਿਆਰਾਂ ਸੌ ਲੀਟਰ desi ਘਿਓ, ਸੱਤ ਸੌ ਵੀਹ ਲੀਟਰ ਸਰ੍ਹੋਂ ਦਾ ਤੇਲ, ਪੰਜ ਸੌ ਸੱਠ ਲੀਟਰ ਮਲਟੀ ਸੋਰਸ ਆਇਲ ਜ਼ਬਤ ਕੀਤਾ ਗਿਆ ਹੈ। ਇਹਨਾਂ ਦੇ ਸੈਂਪਲ ਲਏ ਜਾਣਗੇ। ਇਹ ਸਮਾਨ ਜ਼ਬਤ ਕੀਤਾ ਜਾ ਰਿਹਾ ਹੈ। ਈਸ਼ਾਨ ਬਾਂਸਲ ਫੂਡ ਸੇਫਟੀ ਇੰਸਪੈਕਟਰ ਨੇ ਦੱਸਿਆ ਕਿ ਸੈਂਪਲ ਭਰੇ ਜਾਣ ਉਪਰੰਤ ਇਹਨਾਂ ਨੂੰ ਲੈਬ ਵਿੱਚ ਭੇਜਿਆ ਜਾਵੇਗਾ ਅਤੇ ਜੇਕਰ ਸੈਂਪਲ ਫੇਲ ਹੋਏ ਤਾਂ ਇਹਨਾਂ ਉੱਪਰ ਕਾਰਵਾਈ ਕੀਤੀ ਜਾਵੇਗੀ। Jnews punjabi ਲਈ firozpur ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਫੜਿਆ ਹੈਗਾ, ਇਹ ਜਿਹੜੀ ਤੁਸੀਂ ਗੱਡੀ ਫੜੀ ਹੈ, ਇਹਦੇ ਵਿੱਚ ਕੀ ਕੀ ਸਮਾਨ ਹੈਗਾ?
ਇਹਦੇ ਵਿੱਚ ਜੀ ਅਸੀਂ ਫੜਿਆ ਜੀ ਇੱਕ ਨੰਦਨੀ ਬ੍ਰਾਂਡ ਹੈ ਜੀ, ਇਹ desi ਘਿਓ ਮੈਂਸ਼ਨ ਕਰ ਰਹੇ ਜੀ, ਕਾਓ ਘਿਓ ਲਿਖਿਆ ਹੋਇਆ ਇਹਦੇ 'ਚ। ਇੱਕ ਗੌਰੀ ਸ਼੍ਰੀ ਬ੍ਰਾਂਡ ਹੈ, ਇਹ ਵੀ ਕਾਓ desi ghee ਹੈ ਜੀ। ਫਿਰ ਅਸੀਂ ਫੜਿਆ ਜੀ ਸਕਸ਼ਮ, ਇਹ ਵੀ desi ਘਿਓ ਹੈ ਜੀ। ਇੱਕ ਤ੍ਰਿਸ਼ੂਲ ਕੰਪਨੀ ਦਾ ਹੈ, ਇਹ ਹੈ ਮਸਟਰਡ ਆਇਲ ਜੀ। ਅਤੇ ਇੱਕ ਹੈ ਮਲਟੀ ਸੋਰਸ ਐਡੀਬਲ ਆਇਲ। ਇਹ ਹਾਂਜੀ ਇਹ ਸੀਗਾ।
ਇਹ ਸਰ ਇਹ ਸਰ ਕਿੱਥੋਂ ਤੁਸੀਂ ਫੜਿਆ ਹੈਗਾ, ਕਿੱਥੋਂ ਆ ਰਿਹਾ ਹੈਗਾ ਸੀਗਾ ਇਹ?
ਟੋਟਲ ਕਿੰਨਾ ਜੀ?
ਇਹ ਸਾਰਾ ਸਮਾਨ ਜਿਹੜੀ ਗੰਗਾ ਨਗਰ ਤੋਂ ਆ ਰਿਹਾ ਸੀ ਅਤੇ ਅੰਮ੍ਰਿਤਸਰ ਜਾਣਾ ਸੀਗਾ ਜੀ ਇਹਨਾਂ ਨੇ।
ਤੇ ਇਹ ਕੀ ਸਰ ਇਹਦੇ ਵਿੱਚ ਪਾਇਆ ਗਿਆ ਹੈਗਾ, ਤੁਹਾਨੂੰ ਕੀ ਲੱਗਾ ਹੈਗਾ?
ਹਾਲੇ ਅਸੀਂ ਇਹਦੀ ਸੈਂਪਲਿੰਗ ਕਰ ਰਹੇ ਹਾਂ ਜੀ। ਸਾਨੂੰ ਡਾਊਟ ਹੈ ਕਿ ਇਹ ਇਹਦੇ 'ਚ ਡੁਪਲੀਕੇਟ ਹੈ ਅਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਜੀ।
ਸਰ, ਇਹ ਜਿਹੜੇ ਘਿਓ ਹੈ, ਕਾਫੀ ਵਾਰ ਜਿਹੜਾ ਦੇਖਣ ਦੇ ਵਿੱਚ ਆਇਆ ਹੈਗਾ ਕਿ ਘਿਓ ਨਕਲੀ ਵੀ ਪਾਇਆ ਜਾਂਦਾ ਹੈਗਾ। ਕੋਈ ਇਹਨਾਂ ਦੇ ਵਿੱਚੋਂ ਪਹਿਲੇ ਵੀ ਸੈਂਪਲ ਲਿੱਤੇ ਗਏ ਜਿਹੜੇ ਫੇਲ ਆਏ ਹੈਗੇ ਆ?
ਨਹੀਂ, ਇਸ ਮੇਰੇ ਵੱਲੋਂ ਇਹਨਾਂ ਵੱਲੋਂ ਕੋਈ ਵੀ ਐਸਾ ਸੈਂਪਲ ਨਹੀਂ ਹੈ ਜਿਹੜਾ ਮੈਂ ਪਹਿਲਾਂ ਲਿਆ। ਮੇਰੇ ਮੇਰੇ ਵਾਸਤੇ ਫਸਟ ਟਾਈਮ ਸੈਂਪਲਿੰਗ ਹੋ ਰਹੀ ਹੈ ਇਹਨਾਂ ਦੀ।
ਤੁਹਾਨੂੰ ਕਿਵੇਂ ਲੱਗਾ ਨਕਲੀ ਹੈ ਸਰ ਇਹ?
ਇਹਦੇ 'ਚ ਇੱਕ ਤਾਂ ਦੇਖੋ ਵੀਹ ਵੀਹ ਰੁਪਏ ਦੇ ਪਾ ਪਾਊਚ ਦੇ ਵਿੱਚ ਦੇ ਰਹੇ ਆ ਜੀ ਅਤੇ ਗੰਗਾ ਨਗਰ ਤੋਂ ਆ ਰਿਹਾ ਜੀ ਇਹ, ਅਤੇ ਮੈਨੂੰ ਡਾਊਟਫੁਲ ਹੈ ਜੀ ਕਿ ਸਾਡੇ ਜ਼ਿਲ੍ਹੇ 'ਚ, ਸਾਡੇ ਮਤਲਬ ਪੰਜਾਬ 'ਚ ਨਹੀਂ ਬਣ ਰਿਹਾ, ਅਤੇ ਮੈਨੂੰ ਸ਼ੱਕ ਹੈ ਕਿ ਇਹ ਹੋ ਸਕਦਾ ਕਿ ਇਹ ਡੁਪਲੀਕੇਟ ਹੋਵੇ।
ਹੁਣ ਤੁਸੀਂ ਸਰ ਕੀ ਕਰ ਰਹੇ ਹੈਗੇ ਹੋ?
ਇਹ ਕਿੰਨੇ ਕੁਇੰਟਲ ਹੈਗਾ ਜੀ?
ਕੀ ਕਾਰਵਾਈ ਕਰ ਰਹੇ ਹੋ?
ਹਾਂ, ਅਸੀਂ ਸਾਰਾ ਜਿਹੜਾ ਵੀ ਮਾਲ ਹੈ ਜੀ ਇਹ ਸੀਜ਼ ਕਰ ਰਹੇ ਹਾਂ ਅਤੇ ਇਹਨਾਂ ਦੀ ਸੈਂਪਲਿੰਗ ਕਰਾਂਗੇ ਜੀ।
ਕਿੰਨੇ ਕੁਇੰਟਲ?
ਕਿੰਨਾ ਮਾਲ ਆ?
ਇਹ ਗਿਆਰਾਂ ਸੌ ਲੀਟਰ ਜਿਹੜਾ ਹੈ ਜੀ desi ਘਿਓ ਹੈ ਜੀ।
ਮਾੜਾ ਉੱਪਰ ਵੇਖ ਕੇ ਜੀ।
ਇੱਕ ਜਿਹੜਾ ਸਰਸੋਂ ਦਾ ਤੇਲ ਹੈ ਜੀ, ਉਹ ਸੱਤ ਸੌ ਵੀਹ ਲੀਟਰ ਹੈ ਜੀ। ਅਤੇ ਜਿਹੜਾ ਮਲਟੀ ਸੋਰਸ ਐਡੀਬਲ ਆਇਲ ਹੈ ਉਹ ਲਗਭਗ ਪੰਜ ਸੌ ਸੱਠ ਲੀਟਰ ਹੈ ਜੀ।
ਕਿੰਨਾ ਟੋਟਲ ਹੋ ਗਿਆ ਸਰ?
ਟੋਟਲ ਹੋ ਗਿਆ ਜੀ ਗਿਆਰਾਂ ਪੱਚੀ ਛੱਬੀ ਸੌ ਹੋ ਗਿਆ ਜੀ, ਪੱਚੀ ਛੱਬੀ ਸੌ ਲੀਟਰ ਮਾਲ ਹੋ ਗਿਆ ਟੋਟਲ।
ਕੀ ਕਾਰਵਾਈ ਕੀਤੀ ਜਾਏਗੀ ਹੁਣ ਅੱਗੇ?
ਦੇਖੋ, ਇਹਨਾਂ ਦੇ ਸੈਂਪਲਸ ਲਵਾਂਗੇ ਅਸੀਂ, ਫਿਰ ਅਸੀਂ ਲੈਬ ਭੇਜਾਂਗੇ। ਜੋ ਵੀ ਰਿਪੋਰਟ ਆਏਗੀ, ਜਿਸ ਤਰ੍ਹਾਂ ਦੀ ਰਿਪੋਰਟ ਆਏਗੀ, ਉਸ ਹਿਸਾਬ ਨਾਲ ਅਸੀਂ ਫਿਰ ਕਾਰਵਾਈ ਕਰਾਂਗੇ।
ਸਰ, firozpur ਦੇ ਵਿੱਚ ਅ, ਕਾਫੀ ਥਾਵਾਂ ਦੇ ਉੱਪਰ ਤੁਸੀਂ ਸੈਂਪਲਿੰਗ ਕੀਤੀ ਹੈਗੀ ਹੈ। ਹੁਣ ਤੀਕਰ ਉਹਨਾਂ ਸੈਂਪਲਿੰਗ ਦੇ ਵਿੱਚੋਂ ਕਿਸੇ ਦਾ ਰਿਜ਼ਲਟ ਆਇਆ ਜਿਹੜੇ ਫੇਲ ਹੋਏ ਆ? ਪਿੱਛੇ ਵੀ ਜਿਹੜਾ ਘਿਓ ਫੜਿਆ ਗਿਆ ਹੈਗਾ ਸੀਗਾ ਇੱਕ ਸ਼ੋਪ ਦੇ ਉੱਤੋਂ, ਜਿਹੜਾ ਕਿਸੇ ਦੇ ਨਾਮ ਤੇ ਸੀ, ਕੰਪਨੀ ਦੇ ਨਾਮ ਤੇ ਡੁਪਲੀਕੇਸੀ ਹੈਗੀ ਸੀਗੀ,
ਪੈਂਤੀ ਕੁਇੰਟਲ।
ਹਾਂਜੀ ਹਾਂਜੀ
ਉਸ ਦੇ ਵਿੱਚ ਕੀ ਸਰ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ ਹੈਗਾ?
ਹਾਂ, ਉਹਦੇ ਸਾ ਅਸੀਂ ਟੋਟਲ ਸੈਵਨ ਸੈਂਪਲਸ ਲਈ ਸੀ, ਉਹਦੇ ਵਿੱਚੋਂ ਇੱਕ ਸੈਂਪਲ ਪਾਸ ਆਇਆ ਜੀ, ਬਾਕੀ ਛੇ ਸੈਂਪਲਸ ਅਨਸੇਫ ਆਏ ਆ ਜੀ।
ਤਾਂ ਜਿਹੜੇ ਸੈਂਪਲ ਹੁਣ ਫੇਲ ਆ ਰਹੇ ਹੈਗੇ ਆ, ਉਹਨਾਂ ਤੇ ਕਾਰਵਾਈ ਤੁਸੀਂ ਕੀ ਕਰ
ਕੀ ਕਾਰਵਾਈ ਕੀਤੀ?
ਦੇਖੋ, ਉਹਨਾਂ ਉਹਨਾਂ 'ਤੇ ਅਸੀਂ ਕਾਰਵਾਈ ਕਰਾਂਗੇ ਜੀ, ਉਹਨਾਂ ਦੇ ਸੀ ਜੀ ਐਮ ਕੋਰਟ ਦੇ ਵਿੱਚ ਕੇਸ ਲਾਂਚ ਕਰਾਂਗੇ ਅਤੇ ਜੋ ਵੀ ਉਹਨਾਂ 'ਤੇ ਬਣਦੀ ਕਾਰਵਾਈ ਹੋਏਗੀ, ਕੋ ਮਾਨਯੋਗ ਆਪਣੇ ਸੀ ਜੀ ਐਮ ਸਾਹਿਬ ਦੱਸਣਗੇ ਕਿ ਵੀ ਕੀ ਉਹਨਾਂ 'ਤੇ ਕਾਰਵਾਈ ਹੈ ਅਤੇ ਉਹ ਅਸੀਂ ਕਰਾਂਗੇ।
ਰਹੇ ਹੋ?
ਉਸ ਫਰਮ ਬਾਰੇ ਕੀ ਕੀਤਾ ਗਿਆ ਜੀ ਹੁਣ ਤੱਕ?
ਹਾਂਜੀ।
ਜਿਹੜੀ ਫਰਮ ਤੋਂ ਫੜਿਆ ਗਿਆ ਸੀ, ਉਹ ਫਰਮ
ਹਾਂ, ਉਹਨਾਂ ਨੂੰ ਨੋਟਿਸਿਸ ਅਸੀਂ ਭੇਜਤੇ ਜੀ।
ਚ ਸੀਲ ਨਹੀਂ ਕੀਤਾ?
ਨਹੀਂ, ਜਿਹੜਾ ਉਹਨਾਂ ਦਾ ਮਾਲ ਹੈ ਸਾਰਾ ਸੀਜ਼ ਕਰ ਦਿੱਤਾ ਗਿਆ ਜੀ।
ਨਹੀਂ, ਫਰਮ ਤਾਂ ਮਾਲ ਉਹਦਾ ਐਜ਼ ਇਹਦੇ ਚ ਅੱਗੋਂ ਨਾਲ ਵੇਚੀ ਜਾ ਰਹੀ ਹੈ।
ਨਹੀਂ ਨਹੀਂ ਐਕਚੁਅਲੀ ਜਿਹੜਾ ਅਸੀਂ ਮਾਲ ਹੈ ਨਾ, ਉਹ ਸੀਜ਼ ਕੀਤਾ ਹੋਇਆ ਜੀ।
ਤੇ ਦੁਬਾਰਾ ਹੋ ਸਕਦਾ ਕਿ ਉਹ ਦੁਬਾਰਾ ਫੇਰ ਇਸ ਤਰ੍ਹਾਂ ਦੀ ਕਰਨ ਕਿ ਦੁਬਾਰਾ ਵੀ ਨਕਲੀ ਘਿਓ ਵੇਚਣ, ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ?
Thank you.
ਫਿਰ ਅਸੀਂ ਦੁਬਾਰਾ ਫੇਰ ਫੜਾਂਗੇ ਜੀ ਉਹਨਾਂ ਨੂੰ। ਜੇ ਕੋਈ ਗਲਤ ਕੰਮ ਕਰੇਗਾ ਤਾਂ ਅਸੀਂ ਫੇਰ ਦੁਬਾਰਾ ਫੜਾਂਗੇ ਜੀ ਉਹਨਾਂ ਨੂੰ।
ਇਹਦੇ ਹੁਣ ਸਰ ਸੈਂਪਲ ਲਿੱਤੇ ਜਾ ਰਹੇ।
ਹਾਂਜੀ।